ਗੁਰੂ ਅਰਜਨ ਸਾਹਿਬ ਤੋਂ ਗਲਤੀ ਹੋ ਗਈ ਕੋਈ ਕਿ ਉਹ ਵਾਹਿਗੁਰੂ ਲਿਖਣਾ ਭੁੱਲ ਹੀ ਗਏ ਵਿੱਚ?
ਸਦਾ ਧਿਆਏ, ਸੁਣ ਸੁਣ ਜੀਵਾਂ ਤੇਰੀ ਬਾਣੀ।
ये सारा ही प्रोग्राम आप YouTube channel पे अपने सर्च कर लो मोबाइल्स पे, GNN Punjabi, GNN Punjabi पे ये सारे ही प्रोग्राम लाइव हो रहे हैं।
ਪਰ ਅਜੇ ਤੱਕ ਕਦੀ ਮੈਂ ਐਦਾਂ ਕਥਾ ਦੇ ਵਿੱਚ ਕਿਹਾ ਵੀ ਚਲਦੀ ਚਲਦੀ ਸ਼ੇਅਰ ਕਰ ਦਿਓ? ਕਦੀ ਕਿਹਾ ਮੈਂ? ਕਰਨਾ ਕੀਰਤਨ ਤੇ ਲੈਣੇ ਵਿਊ। ਤੇ ਜੋ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਬੰਗਲਾ ਸਾਹਿਬ ਵਾਲਿਆਂ ਨੇ ਆਵਾਜ਼ ਉਠਾਈ ਸੀ ਇੱਕ ਕਿ ਜਿਹੜਾ ਤੂੰ ਮੇਰਾ ਪਿਤਾ ਵਾਹਿਗੁਰੂ ਵਾਹਿਗੁਰੂ, ਤੂੰ ਮੇਰਾ ਮਾਤਾ ਵਾਹਿਗੁਰੂ ਵਾਹਿਗੁਰੂ, ਤੂੰ ਮੇਰਾ ਬੰਧਪ ਹੁਰ ਹੁਰ, ਤੂੰ ਮੇਰਾ ਭਰਾਤਾ ਬੂਹਾ, ਗਿਆਨੀ ਰਣਜੀਤ ਸਿੰਘ ਜੀ ਨੇ ਇਸ ਉੱਪਰ ਆਵਾਜ਼ ਉਠਾਈ ਸੀ ਤੇ ਕਾਫੀ ਸੰਗਤਾਂ ਨੇ ਗਿਆਨੀ ਰਣਜੀਤ ਸਿੰਘ ਜੀ ਦਾ ਸਾਥ ਦਿੱਤਾ। ਮੈਂ ਵੀ ਉਹਨਾਂ ਦੇ ਬਾਰੇ ਇੱਕ ਦੋ ਵੀਡੀਓ ਵੇਖੀਆਂ ਇਸ ਚੀਜ਼ ਬਾਰੇ। ਬਾਅਦ ਵਿੱਚ ਮੈਂ ਵੀ ਕਥਾ ਦੇ ਵਿੱਚ ਵੀ ਗੱਲ ਕੀਤੀ, ਸੰਗਤਾਂ ਨੇ ਮੈਨੂੰ ਵੀ ਕਾਫੀ ਫੋਨ ਲਾਏ ਤੇ ਫੋਨ ਲਾ ਕੇ ਸੰਗਤਾਂ ਨੇ ਮੈਨੂੰ ਵੀ ਕਿਹਾ ਕਿ ਭਾਈ ਸਾਹਿਬ ਜੀ, ਤੁਸੀਂ ਜੋ ਬੋਲਿਆ ਵਾ ਬਿਲਕੁਲ ਸਹੀ ਬੋਲਿਆ ਵਾ। ਕੀਰਤਨ ਦੀ ਮਰਿਆਦਾ ਬਹੁਤ ਧੀਰਜ ਦੇ ਨਾਲ, ਬੜੇ ਪਿਆਰ ਦੇ ਨਾਲ ਕੀਰਤਨ ਹੋਣਾ ਚਾਹੀਦਾ ਵਾ। ਆ ਹੋਰ ਹੋਰ ਕਰਨੀ, ਲਲਕਾਰੇ ਮਾਰਨੇ, ਤਬਲਿਆਂ ਦੀ ਠਾਹ ਠਾਹ ਕਰਾ ਕੇ ਬੇਸਾਂ ਪਾੜ ਦੇਣੀਆਂ। ਆਂਦੇ ਭਾਈ ਸਾਹਿਬ ਬਿਲਕੁਲ ਤੁਹਾਡੀ ਸੱਚੀ ਗੱਲ ਆ। ਆਂਦੇ ਇਹ ਕੋਈ ਕੀਰਤਨ ਨਹੀਂ ਆ, ਆਂਦੇ ਇਹ ਤਾਂ ਸਰਾਸਰ ਕੀਰਤਨ ਦੇ ਨਾਂ ਤੇ ਮਜ਼ਾਕ ਤੇ ਕੀਰਤਨ ਦੇ ਨਾਂ ਤੇ ਬਹੁਤ ਵੱਡੀ ਇੱਕ ਬੇਅਦਬੀ ਆ। ਸੰਗਤਾਂ ਦੇ ਮੈਨੂੰ ਫੋਨ ਆਏ। ਫਿਰ ਮੇਰੀ ਖੁਦ ਪਰਸਨਲੀ ਗਿਆਨੀ ਰਣਜੀਤ ਸਿੰਘ ਜੀ ਨਾਲ ਗੱਲ ਹੋਈ। ਗਿਆਨੀ ਰਣਜੀਤ ਸਿੰਘ ਜੀ ਦੀ ਮੈਂ ਆਪਣੀ ਵੀਡੀਓ ਭੇਜੀ, ਉਹਨਾਂ ਨੇ ਵੀ ਪੂਰੀ ਵੀਡੀਓ ਸੁਣੀ ਤੇ ਉਹਨਾਂ ਕਿਹਾ ਕਿ ਭਾਈ ਸਾਹਿਬ ਬਹੁਤ ਵਧੀਆ ਬੋਲਿਆ, ਮੈਨੂੰ ਉਹਨਾਂ ਨੇ ਕਿਹਾ।
ਖੈਰ, ਮੈਂ ਆਪਣੇ ਵਿਸ਼ੇ ਵੱਲ ਆਵਾਂ। ਇੱਕ ਵਾਰ 3-4 ਦਿਨ ਹੋਏ ਆ, ਮੈਨੂੰ ਇੱਕ ਦਰਬਾਰ ਸਾਹਿਬ ਦਾ ਹਜ਼ੂਰੀ ਰਾਗੀ ਜਥਾ ਮਿਲਿਆ। ਖੈਰ, ਜਦੋਂ ਮਿਲੇ, ਅਸੀਂ ਇਕੱਠੇ ਬਹਿ ਕੇ ਉੱਥੇ ਗੱਲਬਾਤ ਕੀਤੀ 10 ਮਿੰਟ। ਅੱਛਾ, ਉਹਨਾਂ ਰਾਗੀ ਸਿੰਘਾਂ ਨੇ ਮੈਨੂੰ ਦੱਸਿਆ, ਆਂਦੇ ਕਿ ਸਾਡੇ ਦਾਦਾ ਜੀ ਵੀ ਦਰਬਾਰ ਸਾਹਿਬ ਦੇ ਰਾਗੀ ਸੀ, ਸਾਡੇ ਪੜਦਾਦਾ ਜੀ ਵੀ ਰਾਗੀ ਸੀ। ਆਂਦੇ ਸਾਡੇ ਦਾਦਾ ਜੀ ਰਾਗੀ, ਸਾਡੇ ਪੜਦਾਦਾ ਜੀ, ਆਂਦੇ ਮੇਰੇ ਪਿਤਾ ਜੀ ਰਾਗੀ, ਆਂਦੇ ਅੱਜ ਮੈਂ ਵੀ ਰਾਗੀ ਸਿੰਘ ਆ ਦਰਬਾਰ ਸਾਹਿਬ ਦਾ। ਚਲੋ ਸੁਣਿਆ ਮੈਂ, ਬੜੀ ਖੁਸ਼ੀ ਹੋਈ, ਕਿਉਂਕਿ ਕਈ ਬੰਦੇ ਸਟੇਟਮੈਂਟਾਂ ਦਿੰਦੇ ਆ ਕਿ ਮੈਂ ਗ੍ਰੰਥੀ ਆ, ਮੈਂ ਆਪਣੇ ਬੱਚੇ ਨੂੰ ਗ੍ਰੰਥੀ ਨਹੀਂ ਬਣਾਉਣਾ। ਤੇ ਉਸ ਰਾਗੀ ਸਿੰਘ ਨੇ ਮੈਨੂੰ ਜਦੋਂ ਇਹ ਗੱਲ ਦੱਸੀ ਕਿ ਮੇਰੇ ਦਾਦਾ ਜੀ ਵੀ ਰਾਗੀ, ਮੇਰੇ ਪੜਦਾਦਾ ਜੀ ਵੀ ਰਾਗੀ ਸਿੰਘ, ਮੇਰੇ ਪਿਤਾ ਜੀ ਵੀ ਰਾਗੀ ਸਿੰਘ, ਗਾੜੀ ਮੈਂ ਵੀ ਰਾਗੀ, ਤੇ ਬੜਾ ਦਿਲ ਖੁਸ਼ ਹੋਇਆ ਮੇਰਾ ਵੀ। ਉਹਨਾਂ ਨੇ ਜੋ ਗੱਲ ਦੱਸੀ ਮੈਨੂੰ, ਉਹ ਤੁਸੀਂ ਵੀ ਸੁਣਿਓ ਧਿਆਨ ਦੇ ਨਾਲ। ਉਹ ਕਹਿੰਦੇ ਕਿ ਸਾਡੇ ਪਿਤਾ ਜੀ ਸਾਡੀਆਂ ਗੱਲਾਂ ਤੇ ਚਪੇੜਾਂ ਮਾਰਦੇ ਸੀ ਛੋਟੇ ਹੁੰਦੇ ਆ। ਆਂਦੇ ਇੱਕ ਤੇ ਗੱਲ ਹੁੰਦੀ ਨਾ ਕਿ ਬੱਚਾ ਢੀਠ ਹੋ ਜਾਂਦਾ ਵਾ। ਇੱਕ ਬੱਚਾ ਢੀਠ ਹੋ ਕੇ ਕਹਿੰਦਾ ਕਿ ਮੈਨੂੰ ਅੱਜ ਬੁਖਾਰ ਚੜਿਆ ਵਾ, ਮੈਂ ਅੱਜ ਮੇਰਾ ਸਰੀਰ ਨਹੀਂ ਠੀਕ, ਬੱਚਾ ਇੱਕ ਬਹਾਨੇ ਲਾਉਂਦਾ ਵਾ। ਉਹ ਕਹਿੰਦੇ ਅਸੀਂ ਬਹਾਨੇ ਵੀ ਲਾਉਂਦੇ ਹਾਂ, ਸਾਡੀਆਂ ਗੱਲਾਂ ਤੇ ਤਾਂ ਵੀ ਚਪੇੜਾਂ ਵੱਜਦੀਆਂ ਸੀ ਵੀ ਭਾਵੇਂ ਤੁਹਾਨੂੰ ਜੋ ਮਰਜ਼ੀ ਹੋਇਆ ਵਾ, ਤੁਸੀਂ 5 ਘੰਟੇ 7 ਘੰਟੇ ਇੱਕ ਸੁਰ ਦੀ ਪ੍ਰੈਕਟਿਸ ਕਰੋ। ਉਹ ਕਹਿੰਦੇ ਇੱਕ ਤੇ ਚਲੋ ਬਹਾਨਾ ਹੁੰਦਾ ਵਾ, ਆਂਦੇ ਜਦੋਂ ਸੱਚੀ ਵੀ ਬਿਮਾਰ ਹੋਈਦਾ ਸੀ ਨਾ, ਤਾਂ ਵੀ ਆਂਦੇ ਸਾਡੀਆਂ ਗੱਲਾਂ ਤੇ ਚਪੇੜਾਂ ਵੱਜਦੀਆਂ ਸੀ ਵੀ 5 ਘੰਟੇ 7 ਘੰਟੇ ਮਿਹਨਤ ਕਰੋ। ਤੇ ਆਂਦੇ ਪਰ ਛੋਟੇ ਹੁੰਦਿਆਂ ਨੂੰ ਸਾਨੂੰ ਗੁੱਸਾ ਆਉਂਦਾ ਸੀ ਕਿ ਸਾਡੀਆਂ ਗੱਲਾਂ ਤੇ ਚਪੇੜਾਂ ਵੱਜਦੀਆਂ ਵਾ। ਹੁਣ ਤੁਹਾਨੂੰ ਪਤਾ ਬੱਚੇ ਦੀਆਂ ਗੱਲਾਂ ਤੇ ਚਪੇੜਾਂ ਮਾਰੋ ਤੇ ਬੱਚੇ ਗੁੱਸਾ ਕਰਦੇ ਆ ਕਿ ਮੇਰੀ ਗੱਲ ਤੇ ਮੇਰੇ ਪਿਓ ਨੇ ਚਪੇੜ ਮਾਰੀ ਆ, ਬੱਚੇ ਗੁੱਸਾ ਕਰਦੇ ਆ। ਪਰ ਉਸ ਰਾਗੀ ਸਿੰਘ ਨੇ ਮੈਨੂੰ ਜੋ ਜਵਾਬ ਦਿੱਤਾ, ਉਹ ਕਹਿੰਦੇ ਕਿ ਛੋਟੇ ਹੁੰਦਿਆਂ ਸਾਨੂੰ ਚਪੇੜਾਂ ਵੱਜਦੀਆਂ ਸੀ, ਉਹ ਛੋਟੇ ਹੁੰਦਿਆਂ ਤੇ ਚਪੇੜਾਂ ਸੀ, ਪਰ ਆਂਦੇ ਅੱਜ ਵੱਡੇ ਹੋ ਗਏ ਆ, ਆਂਦੇ ਅੱਜ ਸਾਨੂੰ ਪਤਾ ਲੱਗਾ ਵਾ ਕਿ ਨਹੀਂ ਜੀ ਨਹੀਂ, ਉਹ ਚਪੇੜਾਂ ਨਹੀਂ ਸੀ, ਉਹ ਦੇਸੀ ਘਿਓ ਸੀ। ਉਹ ਕਹਿੰਦੇ ਸਾਨੂੰ ਅੱਜ ਪਤਾ ਲੱਗਾ ਵਾ ਕਿ ਉਹ ਚਪੇੜਾਂ ਨਹੀਂ ਸੀ ਜਿਹੜੀਆਂ ਛੋਟੇ ਹੁੰਦਿਆਂ ਵੱਜਦੀਆਂ ਸੀ, ਉਹ ਕਿਤੇ ਨਾ ਕਿਤੇ ਕਾਜੂ ਬਦਾਮ ਸੀਗੇ, ਉਹ ਦੇਸੀ ਘਿਓ ਸੀਗੇ ਜਿਹੜੇ ਅਸੀਂ ਉਦੋਂ ਖਾਧੇ ਤੇ ਅੱਜ ਸਾਡੇ ਕੰਮ ਆਏ। ਉਹਨਾਂ ਦੀ ਮਿਹਨਤ ਇੱਕ, ਉਹਨਾਂ ਦੀ ਮਿਹਨਤ ਨੂੰ ਭਾਗ ਲੱਗੇ ਤੇ ਧੰਨ ਸ਼੍ਰੀ ਗੁਰੂ ਰਾਮਦਾਸ ਦੇ ਅਸਥਾਨ ਤੇ ਉਹ ਹਜ਼ੂਰੀ ਰਾਗੀ ਅੱਜ। ਖੈਰ, ਉਹ ਹੁੰਦੀ ਮਿਹਨਤ ਜਿੰਨਾ ਪਿਓ ਨੇ ਵੀ ਗੱਲਾਂ ਤੇ ਚਪੇੜਾਂ ਮਾਰੀਆਂ ਹੋਣ, ਮਾਂ ਨੇ ਵੀ ਮਾਰੀਆਂ ਹੋਣ, ਉਹ ਤੇ ਹੁੰਦੀ ਇੱਕ ਮਿਹਨਤ।
ਕਿ ਜਿਹੜੀ ਸੁਰ ਸਿੱਖਣੀ। ਅੱਛਾ, ਇੱਕ ਬੇਨਤੀ ਹੋਰ ਕਰਾਂ, ਇੱਕ ਹੁੰਦੀ ਆ ਤਬਲਿਆਂ ਦੀਆਂ ਬੇਸਾਂ ਪਾੜਨੀਆਂ, ਬਸ ਕੋਈ ਸੁਰ ਨਹੀਂ ਆਉਂਦੀ, ਬਸ ਛੈਣੇ ਚੁੱਕ ਲਓ, ਢੋਲਕੀਆਂ ਚੱਕ ਲਓ, ਚਮਟੇ ਚੱਕ ਲਓ ਤੇ ਹੁਰ ਹੁਰ ਕਰਕੇ ਲਲਕਾਰੇ ਮਾਰ ਕੇ ਚਲੋ ਜੀ ਕੀਰਤਨ ਹੋ ਗਿਆ ਤੇ ਬਸ ਆਖੋ ਸਤਨਾਮ, ਐਦਾਂ ਕਰਕੇ ਕੀਰਤਨ ਹੋ ਗਿਆ। ਮੈਂ ਬੇਨਤੀ ਕਰਾਂ, ਸਾਡੇ ਵਿੱਚ ਬੜੇ ਮਿਹਨਤੀ ਕੀਰਤਨੀਏ ਬੈਠੇ ਆ। ਤੁਸੀਂ ਦਰਬਾਰ ਸਾਹਿਬ ਦਾ ਇੱਕ ਜਥਾ ਵੇਖ ਲਓ, ਭਾਈ ਲਖਵਿੰਦਰ ਸਿੰਘ ਜੀ, ਉਹ ਵਿਚਾਰੇ ਨੇਤਰਹੀਣ ਆ, ਉਹਨਾਂ ਨੂੰ ਅੱਖਾਂ ਤੋਂ ਦਿਖਾਈ ਨਹੀਂ ਕੁਝ ਦਿੰਦਾ, ਤੇ ਪਰ ਫਿਰ ਵੀ ਉਹਨਾਂ ਦੀ ਮਿਹਨਤ ਕਿੰਨੀ ਆ ਕਿ ਉਹਨਾਂ ਰਾਗੀ ਸਿੰਘਾਂ ਨੇ, ਭਾਈ ਲਖਵਿੰਦਰ ਸਿੰਘ ਜੀ ਨੇ ਨੇਤਰਹੀਣ ਹੋਣ ਦੇ ਬਾਵਜੂਦ ਗੁਰਬਾਣੀ ਕੰਠ ਕੀਤੀ ਤੇ ਨਾਲੇ ਸੁਰਾਂ ਸਿੱਖੀਆਂ, ਕੀਰਤਨ ਸਿੱਖਿਆ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਰਾਗੀ ਆ, ਹਜ਼ੂਰੀ ਰਾਗੀ। ਉਹਨਾਂ ਨੇ ਇਹ ਗੱਲ ਮੈਨੂੰ ਇੱਕ ਸਮੇਂ ਤੇ ਦੱਸੀ ਸੀ ਕਿ ਜਦੋਂ ਮੈਂ ਛੋਟਾ ਹਾਂ ਮੇਰੇ ਅੱਖਾਂ ਦੇ ਵਿੱਚ ਉਦੋਂ ਪ੍ਰੋਬਲਮ ਆ ਗਈ ਸੀ, ਤੇ ਪਰ ਫਿਰ ਵੀ ਉਹਨਾਂ ਨੇ ਗੁਰਬਾਣੀ ਕੰਠ ਕੀਤੀ, ਉਹਨਾਂ ਨੇ ਹਾਰਮੋਨੀਆਂ ਸਿੱਖਿਆ, ਸੁਰਾਂ ਸਿੱਖੀਆਂ, ਮਿਹਨਤ ਕੀਤੀ ਦਿਨ ਰਾਤ ਜਾਗ ਕੇ, ਤੇ ਉਹਨਾਂ ਦੀ ਮਿਹਨਤ ਨੂੰ ਗੁਰੂ ਸਾਹਿਬ ਨੇ ਭਾਗ ਲਾਏ। ਸਿਰ ਝੁਕਦਾ ਵਾ ਭਾਈ ਲਖਵਿੰਦਰ ਸਿੰਘ ਜੀ ਅੱਗੇ। ਭਾਈ ਗੁਰਮੀਤ ਸਿੰਘ ਸ਼ਾਨ ਐਡੇ ਉੱਚ ਚੋਟੀ ਦੇ ਕਲਾਸੀਕਲ ਰਾਗੀ, ਪਰ ਮਾਫ ਕਰਨਾ ਸੰਗਤ ਜੀ, ਅੱਜ ਉਹਨਾਂ ਰਾਗੀ ਸਿੰਘਾਂ ਦੀ ਸਾਨੂੰ ਕਦਰ ਨਹੀਂ। ਕਦਰ ਕਿਹਨਾਂ ਦੀ ਆ? ਅਠਾ ਅਠਾ ਕਰਾਉਣ ਵਾਲਿਆਂ ਦੀ। ਕਦਰ ਕਿਹਨਾਂ ਦੀ ਆ? ਆ ਚੀਕਾਂ ਮਾਰਨ ਵਾਲਿਆਂ ਦੀ। ਮਾਫ ਕਰਨਾ ਜੇ ਕਿਸੇ ਨੂੰ ਗੁੱਸਾ ਲੱਗੇ ਤਾਂ, ਪਰ ਅੱਜ ਕਦਰ ਕੇਵਲ ਤੇ ਕੇਵਲ ਚੀਕਾਂ ਮਾਰਨ ਵਾਲੇ ਰਾਗੀਆਂ ਦੀ ਆ, ਜਿਨ੍ਹਾਂ ਨੂੰ ਮੈਨੂੰ ਨਹੀਂ ਲੱਗਦਾ ਵੀ ਕੋਈ ਦੋ ਸੁਰਾਂ ਵੀ ਆਉਂਦੀਆਂ ਹੋਣਗੀਆਂ। ਬਸ ਚੱਕ ਲਓ ਵਾਜੇ, ਚੱਕ ਲਓ ਛੈਣੇ, ਚੱਕ ਲਓ ਢੋਲਕੀਆਂ ਤੇ ਚਲੋ ਜੀ ਖੜਕਾਈ ਜਾਓ, ਠਾ ਠਾ ਕਰੀ ਜਾਓ ਤਬਲਿਆਂ ਤੇ। ਇਹ ਕਿੱਥੋਂ ਦਾ ਕੀਰਤਨ ਆ? ਮੈਂ ਇੱਕ ਬੇਨਤੀ ਕਰਾਂ, ਇੱਕ ਆ ਵੀਡੀਓ ਵੇਖੀ ਮੈਂ, ਸਿੰਘਾਂ ਨੇ ਵਿਖਾਈ ਮੈਨੂੰ। ਉਹ ਇੱਕ ਰਾਗੀ ਸਿੰਘ ਆ, ਦਿੱਲੀ ਦਾ ਹੀ ਆ, ਬੱਬੀਹਾ ਨਾਮ ਮੁੰਡੇ ਦਾ। ਉਹ ਗੁਲਾਬੀ ਪੱਗਾਂ ਬੰਨ੍ਹ ਕੇ ਕੀਰਤਨ ਕਰਨ ਡਿਆ ਵਾ। ਅੱਛਾ, ਸਾਈਡ ਵਾਲਿਆਂ ਨੇ ਕਾਲੀਆਂ ਬੰਨੀਆਂ ਵਾ, ਸਾਈਡ ਵਾਲੇ ਦੀਆਂ ਦਸਤਾਰਾਂ ਕਾਲੀਆਂ ਵਾ। ਉਹ ਬੱਬੀਹਾ ਜਿਹੜਾ ਮੁੰਡਾ ਰਾਗੀ ਆ, ਉਹਦੀ ਪੱਗ ਗੁਲਾਬੀ ਆ। ਕੀ ਗੁਲਾਬੀ ਪੱਗਾਂ ਬੰਨਣਾ ਕੀਰਤਨ ਦੀ ਮਰਿਆਦਾ ਹੈ ਕਿਤੇ? ਅਸਲ ਵਿੱਚ ਜੋ ਪੱਗਾਂ ਦੇ ਰੰਗ ਕਿਹੜੇ ਕਿਹੜੇ ਰਾਗੀ ਸਿੰਘ ਬੰਨ੍ਹ ਸਕਦੇ ਆ, ਇਹ ਵੀ ਮੈਂ ਤੁਹਾਨੂੰ ਦੱਸ ਦੇਵਾਂ। ਚਿੱਟੀ, ਕਾਲੀ, ਨੀਲੀ ਤੇ ਔਰੰਜ ਜਾਂ ਖੱਟੀ, ਜਾਂ ਇੱਕ ਦੋ ਰੰਗ ਹੋਰ ਵੀ ਹੋਣਗੇ, ਪਰ ਜਿਹੜੀਆਂ ਰੰਗ ਬਰੰਗੀਆਂ, ਕਦੀ ਲਾਲ ਬੰਨ੍ਹ ਲੈਣੀਆਂ ਪੱਗਾਂ, ਕਦੀ ਗੁਲਾਬੀ ਬੰਨ੍ਹ ਲੈਣੀਆਂ, ਕੀ ਲੱਗਦਾ ਕਿੱਥੋਂ ਦੀ ਮਰਿਆਦਾ ਵਾ? ਅੱਜ ਜਿਹੜੇ ਮਰਿਆਦਾ ਦੀ ਉਲੰਘਣਾ ਕਰ ਰਹੇ ਆ, ਇਹਨਾਂ ਵੱਲ ਸਾਨੂੰ ਧਿਆਨ ਦੇਣ ਦੀ ਲੋੜ ਆ। ਤੇ ਇੱਕ ਬੇਨਤੀ ਹੋਰ ਕਰਾਂ, ਆ ਕਈ ਰਾਗੀ ਸਿੰਘ ਐਸੇ ਵੀ ਹੈਗੇ ਆ ਜਿਹੜੇ ਪਿਆਨੋ ਤੇ ਕੀਰਤਨ ਕਰਦੇ ਆ, ਐਡਾ ਵੱਡਾ ਪਿਆਨੋ ਰੱਖ ਲੈਣਾ ਤੇ ਗਾਣਿਆਂ ਵਾਲੀਆਂ ਤਰਜ਼ਾਂ ਤੇ ਕੀਰਤਨ ਕਰਨੇ, ਸਾਰੀ ਰਾਤ ਬੈਠ ਕੇ ਪਹਿਲਾਂ ਗਾਣੇ ਸੁਣਦੇ ਰਹਿੰਦੇ ਹੋਣਗੇ। ਇਹਦਾ ਮਤਲਬ ਕਿ ਪਹਿਲਾਂ ਸਾਰੀ ਰਾਤ ਬੈਠ ਕੇ ਗਾਣੇ ਸੁਣਦੇ ਰਹਿੰਦੇ ਹੋਣਗੇ, ਫਿਰ ਉਹ ਗਾਣੇ ਦੇ ਨਾਲ ਸ਼ਬਦ ਮੈਚ ਕਰਦੇ ਹੋਣਗੇ ਕਿ ਇਸ ਗਾਣੇ ਤੇ ਕਿਹੜਾ ਸ਼ਬਦ ਲੱਗੂਗਾ। ਤੇ ਜੇਕਰ ਮੈਂ ਬੇਨਤੀ ਕਰਾਂ, ਪਹਿਲਾਂ ਹੀ ਮਿਹਨਤ ਕਰ ਲਈ ਜਾਵੇ ਤੇ ਸਭ ਤੋਂ ਵਧੀਆ ਨਹੀਂ? 9 ਵਜੇ ਦਾ ਟਾਈਮ ਦੇ ਕੇ 10:30 ਵਜੇ ਆਉਣਾ। ਬਹੁਤੇ ਐਸੇ ਰਾਗੀ ਵੀ ਹੈਗੇ ਆ, ਬਹੁਤੇ ਸਾਡੇ ਵਿੱਚ ਐਸੇ ਰਾਗੀ ਸਿੰਘ ਵੀ ਹੈਗੇ ਆ ਜਿਹੜੇ ਅੱਜ ਵੀ ਦਾੜੀਆਂ ਬੰਨ੍ਹ ਕੇ ਕੀਰਤਨ ਕਰਦੇ ਆ। ਉਹ ਦਾੜੀ ਬੰਨ੍ਹ ਕੇ ਨਾ, ਇੱਕ ਰਾਗੀ ਸਿੰਘ ਦੀ ਫੋਟੋ ਵਿਖਾਈ ਸਿੰਘਾਂ ਨੇ, ਉਹ ਦਾੜੀ ਬੰਨੀ ਹੁੰਦੀ ਉਹਨੇ ਤੇ ਐਂ ਕਰਕੇ ਨਾ ਐਦਾਂ ਕਰਕੇ ਤਬਲਾ ਵਜਾ ਰਿਹਾ ਹੁੰਦਾ ਮੁੰਡਾ। ਹੁਣ ਭਾਈ ਮੈਨੂੰ ਮਾਫ ਕਰਿਓ, ਮੈਂ ਇੱਕ ਬੇਨਤੀ ਕਰਦਾ, ਕੀ ਸਾਡੇ ਤੋਂ ਸਬੂਤ ਹੈਗਾ ਵਾ ਕੋਈ ਵੀ ਦਾੜੀ ਬੰਨੀ ਹੋਵੇ? ਹੋ ਸਕਦਾ ਕਟਿੰਗ ਵੀ ਕੀਤੀ ਹੋਵੇ ਥੋੜੀ ਬਹੁਤੀ ਦਾੜੀ ਦੀ, ਪੱਕੀ ਗੱਲ ਆ ਕਟਿੰਗ ਕੀਤੀ ਹੋ ਸਕਦੀ ਆ, ਕਿਉਂਕਿ ਗੁਰਸਿੱਖ ਦਾ ਦਾੜਾ ਖੁੱਲਾ ਸੋਹਣਾ ਲੱਗਦਾ ਵਾ, ਗੁਰਸਿੱਖ ਦਾ ਦਾੜਾ ਪ੍ਰਕਾਸ਼ ਸੋਹਣਾ ਲੱਗਦਾ ਵਾ। ਇੱਕ ਬੇਨਤੀ ਹੋਰ ਕਰਾਂ, ਜਿਹੜਾ ਰਾਗੀ ਸਿੰਘ ਅੱਜ ਕਹਿ ਰਹੇ ਆ ਕਿ ਦਾੜੀਆਂ ਬੰਨ੍ਹ ਕੇ ਕੀਰਤਨ ਕਰ ਰਹੇ ਜਿਹੜੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਰਾਗੀ ਕੈਪਰੀਆਂ ਪਾ ਕੇ ਕੀਰਤਨ ਕਰਨ ਨੂੰ ਵੀ ਕਹਿ ਦੇਣਗੇ। ਇਹ ਰਾਗੀ ਸਿੰਘ ਹੋਰ ਕੋਈ ਲਿਬਾਸ ਚੇਂਜ ਕਰਕੇ ਕੋਈ ਟੀ-ਸ਼ਰਟ ਪਾ ਕੇ ਵੀ ਕੀਰਤਨ ਕਰਨ ਨੂੰ ਕਹਿ ਦੇਣਗੇ, ਕੈਪਰੀਆਂ ਪਾ ਕੇ ਵੀ ਕੀਰਤਨ ਕਰਨ ਨੂੰ ਕਹਿ ਦੇਣਗੇ। ਤੇ ਮਾਫ ਕਰਨਾ ਸੰਗਤ ਜੀ, ਜਿਹੜੇ ਅੱਜ ਦਾੜੀ ਬੰਨ੍ਹ ਕੇ ਕੀਰਤਨ ਕਰਦੇ ਆ, 2.5-2.5, 3-3 ਲੱਖ ਰੁਪਏ 'ਚ ਬੁੱਕ ਹੁੰਦੇ ਉਹ ਰਾਗੀ। ਤੇ ਪਰ ਮਾਫ ਕਰਨਾ ਸੰਗਤ ਜੀ, ਗੁਰਦੁਆਰਿਆਂ ਦੇ ਵਿੱਚ ਐਸੇ ਰਾਗੀ ਸਿੰਘ ਵੀ ਹੁੰਦੇ ਆ ਜਿਹੜੇ ਵਿਚਾਰੇ 2100 ਰੁਪਇਆ, 3100 ਰੁਪਇਆ ਲੈ ਕੇ ਕੀਰਤਨ ਕਰਦੇ ਆ। ਸਾਨੂੰ ਲੋੜ ਆ ਉਹਨਾਂ ਦਾ ਮੁੱਲ ਪਾਈਏ ਅੱਜ। ਇੱਕ ਬੇਨਤੀ ਹੋਰ ਕਰਾਂ, ਬਹੁਤੇ ਸਾਡੇ ਵਿੱਚ ਜਿਹੜੇ ਇੱਕ ਰਾਗੀ ਸਿੰਘ ਦੀ ਵੀਡੀਓ ਵਿਖਾਈ ਸਿੰਘਾਂ ਨੇ, ਉਹ ਕਹਿ ਰਿਹਾ ਵਾ, ਕਹਿੰਦਾ ਵੀ ਵੀਡੀਓ ਜਿੰਨੀ ਵੀ ਲਾਈਵ ਹੋਈ ਆ, ਆਂਦਾ ਕੀਰਤਨ ਪ੍ਰਧਾਨਾ ਚੈਨਲ ਤੇ ਹੋਈ ਆ, ਲਓ ਜੀ ਫਲਾਨੇ ਚੈਨਲ ਤੇ ਲਾਈਵ ਹੋਈ ਆ, ਆਂਦਾ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਮੈਂ ਬੇਨਤੀ ਕਰਾਂ, ਅਜੇ ਤੱਕ ਮੈਂ ਵੀ ਕਥਾ ਕਰਦਾ ਵਾਂ, ਕਦੀ ਮੈਨੂੰ ਇਹ ਗੱਲ ਕਹਿੰਦਿਆਂ ਸੁਣਿਆ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ? ਹਾਂ, ਕੋਈ ਜ਼ਰੂਰੀ ਹੋਵੇ, ਮੈਂ ਕੋਈ ਗੱਡੀ 'ਚ ਬਹਿ ਕੇ ਵੀਡੀਓ ਬਣਾਈ ਹੋਵੇ, ਉਹ ਭਾਵੇਂ ਮੈਂ ਕਹਿ ਦੇਵਾਂ ਸ਼ੇਅਰ ਕਰ ਦਿਓ, ਪਰ ਅਜੇ ਤੱਕ ਕਦੀ ਮੈਂ ਐਦਾਂ ਕਥਾ ਦੇ ਵਿੱਚ ਕਿਹਾ ਵੀ ਚਲਦੀ ਚਲਦੀ ਸ਼ੇਅਰ ਕਰ ਦਿਓ? ਕਦੀ ਕਿਹਾ ਮੈਂ? ਕਰਨਾ ਕੀਰਤਨ ਤੇ ਲੈਣੇ ਵਿਊ।
ਸਾਨੂੰ ਅੱਜ ਰੋਕ ਲਾਉਣੀ ਪਊਗੀ ਇੱਦਾਂ ਰਾਗੀਆਂ ਨੂੰ। ਮੈਂ ਬੇਨਤੀ ਕਰਾਂ, ਆਪਣੇ ਨਾਰਮਲ ਕੀਰਤਨ ਵਾਲੇ ਰਾਗੀਆਂ ਨੂੰ ਪ੍ਰਮੋਟ ਕਰੋ।